ਗੈਸ ਏਜੰਸੀ ਦੇ ਮਾਲਕ ਕੋਲੋਂ ਮੰਗੀ ਗਈ ਇੱਕ ਕਰੋੜ ਦੀ ਫਿਰੌਤੀ, ਪੈਸੇ ਨਾ ਦੇਣ ਤੇ ਘਰ ਤੇ ਕਰ ਦਿੱਤੀ ਫਾਇਰਿੰਗ, ਸੀਸੀਟੀਵੀ 'ਚ ਘਟਨਾ ਹੋਈ ਕੈਦ। ਮੌਕੇ ਤੇ ਪਹੁੰਚੀ ਪੁਲਿਸ, ਜਾਂਚ ਕੀਤੀ ਸ਼ੁਰੂ। ਫਿਰੌਤੀ ਮੰਗਣ ਵਾਲੀ ਆਡੀਓ ਵੀ ਹੋਈ ਵਾਇਰਲ। ਪੁਲਿਸ ਥਾਣਾ ਡੇਰਾ ਬਾਬਾ ਨਾਨਕ ਅੰਦਰ ਪੈਂਦੇ ਪਿੰਡ ਸ਼ਾਹਪੁਰ ਜਾਜਨ ਦੇ ਗੈਸ ਏਜੰਸੀ ਦੇ ਮਾਲਕ ਕੋਲੋਂ ਬੀਤੀ ਅੱਠ ਸਤੰਬਰ ਦੀ ਰਾਤ ਨੂੰ ਹੈਰੀ ਚੱਠਾ ਨਾਮਕ ਵਿਅਕਤੀ ਵੱਲੋਂ ਇੱਕ ਕਰੋੜ ਦੀ ਰੰਗਦਾਰੀ ਮੰਗੀ ਗਈ ਸੀ ਅਤੇ ਫਿਰੌਤੀ ਨਾ ਦੇਣ ਦੀ ਸੂਰਤ ਵਿੱਚ ਪਰਿਵਾਰ ਨੂੰ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਗਈ ਸੀ, ਜਿਸ ਦੇ ਚੱਲਦਿਆਂ ਕੱਲ੍ਹ ਗੈਸ ਏਜੰਸੀ ਦੇ ਮਾਲਕ ਜਸਪਾਲ ਸਿੰਘ ਵੱਲੋਂ ਪੁਲਿਸ ਥਾਣਾ ਡੇਰਾ ਬਾਬਾ ਨਾਨਕ 'ਚ ਲਿਖਤੀ ਦਰਖਾਸਤ ਵੀ ਦਿੱਤੀ ਗਈ ਸੀ। ਪੁਲਿਸ ਵੱਲੋਂ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਸੀ, ਪਰ ਉੱਥੇ ਹੀ ਬੀਤੀ ਰਾਤ ਤੋਂ ਅਣਪਛਾਤੇ ਮੋਟਰਸਾਈਕਲ ਸਵਾਰ ਨੌਜਵਾਨਾਂ ਵੱਲੋਂ ਏਜੰਸੀ ਦੇ ਮਾਲਕ ਦੇ ਘਰ ਤੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਗਈਆਂ ਅਤੇ ਵਾਰਦਾਤ ਦੀ ਘਟਨਾ ਸੀਸੀਟੀਵੀ 'ਚ ਵੀ ਕੈਦ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਗੈਸ ਏਜੰਸੀ ਦੇ ਮਾਲਕ ਜਸਪਾਲ ਸਿੰਘ ਨੇ ਦੱਸਿਆ ਕਿ ਬੀਤੀ ਅੱਠ ਸਤੰਬਰ ਦੀ ਰਾਤ ਨੂੰ ਉਹਨਾਂ ਨੂੰ ਵਿਦੇਸ਼ੀ ਨੰਬਰ ਤੋਂ WhatsApp ਤੋਂ ਕਾਲ ਰਾਹੀਂ ਹੈਰੀ ਚੱਠਾ ਨਾਮਕ ਵਿਅਕਤੀ ਵੱਲੋਂ ਇੱਕ ਕਰੋੜ ਰੁਪਏ ਦੀ ਮੰਗ ਕੀਤੀ ਗਈ ਅਤੇ ਫਿਰੌਤੀ ਨਾ ਦੇਣ ਦੀ ਸੂਰਤ ਵਿੱਚ ਪਰਿਵਾਰ ਨੂੰ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਗਈ, ਤਾਂ ਉਸ ਵੱਲੋਂ ਇਸ ਸੰਬੰਧੀ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਵਿੱਚ ਲਿਖਤੀ ਦਰਖਾਸਤ ਵੀ ਦਿੱਤੀ ਗਈ, ਪਰ ਅਪਰਾਧੀਆਂ ਦੇ ਹੌਸਲੇ ਇੰਨੇ ਬੁਲੰਦ ਸਨ ਕਿ ਅੱਜ ਲੰਘੀ ਰਾਤ ਦੋ ਮੋਟਰਸਾਈਕਲ ਸਵਾਰ ਨੌਜਵਾਨਾਂ ਵੱਲੋਂ ਗਿਆਰਾਂ ਵਜੇ ਦੇ ਕਰੀਬ ਉਸ ਦੇ ਘਰ ਦੇ ਮੇਨ ਗੇਟ ਤੇ ਉੱਪਰ ਕਰੀਬ ਛੇ ਰਾਊਂਡ ਫਾਇਰ ਕਰਕੇ ਗੇਟ ਨੂੰ ਛਲਨੀ ਕੀਤਾ ਗਿਆ। ਉਹਨਾਂ ਦੱਸਿਆ ਕਿ ਇਸ ਸੰਬੰਧੀ ਤੁਰੰਤ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਨੂੰ ਸੂਚਿਤ ਕੀਤਾ ਤਾਂ ਮੌਕੇ ਤੇ ਡੀਐਸਪੀ ਡੇਰਾ ਬਾਬਾ ਨਾਨਕ ਸਮੇਤ ਪੁਲਿਸ ਪਾਰਟੀ ਵੱਲੋਂ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਗਿਆ ਅਤੇ ਛੇ ਚੱਲੇ ਹੋਏ ਖੋਲ ਅਤੇ ਇੱਕ ਜਿੰਦਾ ਰੌਂਦ ਵੀ ਪੁਲਿਸ ਵੱਲੋਂ ਬਰਾਮਦ ਕੀਤਾ ਗਿਆ ਹੈ। ਗੈਸ ਏਜੰਸੀ ਦੇ ਮਾਲਕ ਨੇ ਮੰਗ ਕੀਤੀ ਹੈ ਕਿ ਉਹਨਾਂ ਦੇ ਘਰ ਉੱਪਰ ਫਾਇਰਿੰਗ ਕਰਨ ਅਤੇ ਧਮਕੀ ਦੇਣ ਵਾਲਿਆਂ ਵਿਰੁੱਧ ਤੁਰੰਤ ਕਾਰਵਾਈ ਕੀਤੀ ਜਾਵੇ ਅਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਥਾਣਾ ਡੇਰਾ ਬਾਬਾ ਨਾਨਕ ਦੇ ਐਸਐਚਓ ਕੁਲਵਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਗੈਸ ਏਜੰਸੀ ਦੇ ਮਾਲਕ ਦੇ ਘਰ ਦੇ ਗੇਟ ਤੇ ਹੋਈ ਫਾਇਰਿੰਗ ਨੂੰ ਲੈ ਕੇ ਡੇਰਾ ਬਾਬਾ ਨਾਨਕ 'ਚ ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰ ਲਿਆ ਹੈ ਤੇ ਦੋਸ਼ੀਆਂ ਨੂੰ ਫੜਨ ਲਈ ਵੱਖ-ਵੱਖ ਟੀਮਾਂ ਬਣਾ ਕੇ ਛਾਪੇਮਾਰੀ ਕੀਤੀ ਜਾ ਰਹੀ ਹੈ ਅਤੇ ਜਲਦ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਹਾਂਜੀ, ਹੈਲੋ।
ਹਾਂ, ਮੈਂ ਕਿਹਾ ਹੈਰੀ ਬੋਲਦਾ ਚੱਠਾ, ਸੁਣਿਆ ਨੀ ਇੱਕ?
ਹੈਰੀ ਹੈਰੀ ਕੀ?
ਮੈਂ ਕਿਹਾ ਹੈਰੀ ਚੱਠਾ ਬੋਲਦਾ। ਠੀਕ ਹੈ ਜੇ ਨਹੀਂ ਨਾ ਪਤਾ ਤੇ ਕਿਸੇ ਨੂੰ ਪੁੱਛ ਲਈ ਕੌਣ ਆ।
ਹੈਰੀ ਕਿਹੜਾ, ਕਿੱਦਾਂ ਕਿੱਦਾਂ?
ਪਖੰਡ ਜੇ ਨਾ ਕਰ ਮੇਰਾ ਭਰਾ, ਜਿਹੜੀ ਗੱਲ ਸੁਣਨੀ ਆ ਨਾ ਉਹ ਗੱਲ ਸੁਣ ਲੈ ਬੰਦਿਆਂ ਵਾਂਗੂ, ਐਵੇਂ ਆਪਣਾ ਨੁਕਸਾਨ ਨਾ ਕਰਾ ਲਈ। ਐਵੇਂ ਬਾਰ ਬਾਰ ਇੱਕੋ ਗੱਲ ਨਾ ਕਰੀ ਜਾ, ਕਿੱਦਾਂ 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 ਫੋਨ ਤੈਨੂੰ ਸਾਰਾ ਡੇਰਾ।
ਦੱਸ ਮੇਰਾ ਭਰਾ। ਨਹੀਂ, ਹੈਰੀ ਚੱਠਾ।
ਹਾਂ, ਤੇ ਗੱਲ ਏਦਾਂ ਹੀ
ਹੂੰ ਹੂੰ
ਮੁੰਡੇ ਨਾਲ ਮਰਾਣੀ ਆਪਣੀ, ਠੀਕ ਆ?
ਹੂੰ ਹੂੰ
ਜੇ ਪੁਲਿਸ ਕੋਲ ਜਾਣਾ ਵਾ ਤੇ ਫਿਰ ਤੇ ਫਿਰ ਤੈਨੂੰ ਪਤਾ ਹੀ ਹੈ ਕੀ ਹੁੰਦਾ ਹੁੰਦਾ ਨਾ।
ਠੀਕ ਆ।
ਵੀ ਵੀ ਸਵਾਲ ਵੇਖਣਾ ਹੁੰਦਾ ਤੇ ਰੁਪਈਆ ਕਰੋੜ ਲੈਣਾ ਹੀ ਤੇਰੇ ਕੋਲ।
ਠੀਕ ਠੀਕ ਠੀਕ।
ਅਰੇਂਜਮੈਂਟ ਕਰਨਾ ਦਿਨ ਦੋ ਚਾਰ ਹੀ ਆ, ਠੀਕ ਆ?
ਹੂੰ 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 ਹੂੰ
ਹਾਂ, ਤੇ ਜੇ ਜ਼ਿਆਦਾ ਇਹ ਹੋਊਗਾ ਸ਼ੱਕ ਜਿਹਾ ਵੀ ਕੋਈ ਹੋਰ ਫੋਨ ਕਰਨ ਡਿਆ ਤੇ ਆਵਾਜ਼ ਸੁਣਾ ਲਈ ਕਿਸੇ।
ਹੈਰੀ, ਹੈਰੀ ਮੈਨੂੰ ਚੱਠਾ, ਮੈਨੂੰ ਯਾਰ ਚੱਠੇ ਦਾ, ਚੱਠੇ ਸੀੜਿਆਂ ਤੋਂ।
ਹਾਂ, ਬਸ ਬਸ, ਲੱਗ ਗਿਆ ਪਤਾ ਹੁਣ?
ਠੀਕ ਹੈ, ਚੱਠੇ ਸੀੜਿਆਂ ਤੋਂ ਹੈਰੀ।
ਹਾਂ ਹਾਂ, ਸੌਖਾ ਕੰਮ ਇਹ ਵੀ ਸਰਚ ਮਾਰ ਲਾ ਜਿਹੜੀ ਮਰਜ਼ੀ ਸਾਈਟ ਸੂਟ ਤੇ।
ਹੂੰ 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 ਹੂੰ
ਠੀਕ ਆ? ਤੇ ਪੈਸੇ ਤੇਰੇ ਕੋਲ ਲੈਣੇ, ਜੋ ਮਰਜ਼ੀ ਭੱਜ ਲਾ ਜਿੱਥੇ ਭੱਜਣਾ ਹੀ, ਨੁਕਸਾਨ ਕਰਵਾ ਕੇ ਜਿੰਨੀ ਤੇਰੀ ਮਰਜ਼ੀ ਹੈ।
ਠੀਕ ਆ, ਠੀਕ ਆ, ਠੀਕ ਆ ਮੇਰਾ ਭਰਾ, ਠੀਕ ਹੈ, ਠੀਕ ਹੈ, ਠੀਕ ਆ।
ਠੀਕ ਆ, ਕਰਦੇ ਇੱਕ ਦੋ ਦਿਨ।
ਕੋਈ ਨਹੀਂ, ਕੋਈ ਨਹੀਂ ਮੇਰਾ ਭਰਾ, ਕੋਈ ਨਹੀਂ, ਕੋਈ ਨੀ।
ਇਹਨੂੰ ਸੀਰੀਅਸ ਲੈ ਲਈ, ਐਵੇਂ ਕਿਤੇ ਐਵੇਂ ਨਾ ਸਮਝ ਲਈ ਵੀ ਐਵੇਂ ਫੋਨ ਆ ਗਿਆ ਵਾ।
ਹੂੰ
ਮੁੰਡ ਬਹੁਤ ਗਏ ਤੈਨੂੰ ਦੱਸੀ।
ਕੀ ਚੀਜ਼ ਦੱਸੀ ਆ?
ਮੈਂ ਕਿਹਾ ਇਹਨੂੰ ਸੀਰੀਅਸ ਲੈ ਲਈ ਫੋਨ ਨੂੰ, ਬੁੰਡ 'ਚ ਬਾਂਹ ਦੇ ਕੇ ਖੋਲ ਦੇਣੀ।
ਤੇ ਜਦੋਂ ਮੈਂ ਖੋਲੀ
ਫੇਰ ਹੀ ਤੇ ਮੈਂ ਖੋਲੂੰਗਾ ਵੀ ਕਿ ਵੇਨੇ ਕੌਣ ਖੋਲਦਾ ਫਿਰ ਇਹ।
ਤੇ ਪੁੱਤ ਜਿੱਦਣ ਮੈਂ ਖੋਲੀ ਮੇਰੇ ਸਾਹਮਣੇ ਤੇ ਆ ਮਾਮਾ, ਸਾਰੀਆਂ ਨਾਲ ਨਗਾਤੀਆਂ ਬੁਣ ਥਾਣੀ ਤੇ ਗੱਲ ਕਰੀ।
ਚੱਲ ਵੇਨੇ ਫਿਰ ਜਲਦੀ ਕਰਦੇ ਹਾਂ ਗੱਲ ਤੇ ਨਾ ਪਹਿਲਾਂ।
ਕਮਾਲ ਕਰਦਾ ਯਾਰ, ਕਰੋੜ ਰੁਪਈਆ, ਕਰੋੜ ਰੁਪਈਆ, ਕਰੋੜ ਰੁਪਈਆ।
ਕਰ ਕਰ।
ਇਹ ਫੋਨ ਕੱਟ ਯਾਰ।
ਮੇਰਾ ਨਾਮ ਜਸਪਾਲ ਸਿੰਘ ਹੈ ਜੀ। ਪਿੰਡ ਮੇਰਾ ਸ਼ਾਹਪੁਰ ਜਾਜਨ ਆ ਤੇ ਕਾਰੋਬਾਰ ਮੇਰੇ ਕੋਲ ਨਾਨਕ ਇੰਡੇਨ ਗੈਸ ਏਜੰਸੀ ਆਂਦੇ ਦੀ ਜੀ। ਉਹ ਫਰੋਤੀ ਮੈਨੂੰ ਬਾਹਰ ਦੇ ਨੰਬਰ ਤੋਂ ਆਈ ਸੀਗੀ ਤੇ ਉਹਨੇ ਆਪਣਾ ਨਾਂ ਹੈਰੀ ਹੈਰੀ ਨਾਂ ਦੱਸਿਆ ਸੀਗਾ, ਚੱਠਾ, ਹੈਰੀ ਚੱਠਾ। ਤੇ ਉਹਨੇ ਇੱਕ ਕਰੋੜ ਦੀ ਮੰਗ ਕੀਤੀ ਮੇਰੇ ਕੋਲ ਤੇ ਇੱਕ ਕਰੋੜ ਦੇ ਦਿਓ, ਨਹੀਂ ਤਾਂ ਮਤਲਬ ਤੈਨੂੰ ਤੇ ਤੇਰੇ ਬੱਚਿਆਂ ਨੂੰ ਜਿਹੜਾ ਵਾ ਨੁਕਸਾਨ ਪਹੁੰਚੇਗਾ, ਮਾਰ ਦਿਆਂਗੇ।
ਹਮ, ਇਹਦੇ ਸੰਬੰਧ 'ਚ ਤੁਸੀਂ ਪੁ- ਆਪਣਾ ਪੁਲਿਸ ਨੂੰ ਸੂਚਿਤ ਕੀਤਾ?
ਮੈਂ ਥਾਣੇ ਗਿਆ ਵਾਂ ਡੇਰਾ ਬਾਬਾ ਨਾਨਕ ਤੇ ਦਰਖਾਸਤ ਲਿਖ ਕੇ ਐਸ ਐਸ ਓ ਸਾਹਿਬ ਨੂੰ ਦੇ ਦਿੱਤੀ ਸੀਗੀ ਤੇ ਫਿਰ ਡਿਪਟੀ ਸਾਹਿਬ ਨੇ ਮੈਨੂੰ ਬੁਲਾਇਆ। ਫਿਰ ਉਹਨਾਂ ਨੇ ਮੈਨੂੰ ਵਿਸ਼ਵਾਸ ਦਿੱਤਾ ਕਿ ਮਤਲਬ ਤੁਹਾਡੇ ਪੂਰੀ ਪੈਰਵਾਈ ਕੀਤੀ ਜਾਏਗੀ ਤੇ ਮੈਨੂੰ ਵਿਸ਼ਵਾਸ ਹੈ ਕਿ ਉਹ ਬੰਦੇ ਫੜੇ ਜਾਣਗੇ।
ਤੇ ਸਰ, ਅੱਜ ਰਾਤ ਫਿਰ ਤੁਹਾਡੇ ਗੋਲੀਆਂ ਚੱਲੀਆਂ ਨੇ, ਕਿੰਨੇ ਰਾਉਂਡ ਫਾਇਰ ਹੋਏ ਨੇ?
ਰਾਤ ਉਹ ਤਕਰੀਬਨ ਗਿਆਰਾਂ ਕੁ ਵਜੇ ਆਏ ਆ ਤੇ ਛੇ ਰਾਉਂਡ ਫਾਇਰ ਹੋਏ ਨੇ ਤੇ ਇੱਕ ਰਾਉਂਡ ਸ਼ਾਇਦ ਜਿੰਦਾ ਫੜਿਆ ਵਾ ਥੱਲੇ ਉਹਨਾਂ ਨੇ।
ਤੇ ਸਰ, ਇਹਦੀ ਜਿਹੜੀ ਜਿਹੜੀ ਘਟਨਾ ਸੀਸੀਟੀਵੀ ਕੈਮਰੇ 'ਚ ਕੈਦ ਹੋਈ ਹੈ ਜੀ?
ਹਾਂ, ਸੀਸੀਟੀਵੀ ਵਿੱਚ ਕੈਦ ਹੋਈ ਆ ਜੀ।
ਅ, ਅ, ਕਿੰਨੇ ਜਾਣੇ ਸੀ ਉਹ?
ਉਹ ਦੋ ਜਣੇ ਆਏ ਮੋਟਰਸਾਈਕਲ ਤੇ।
ਤੇ ਕੀ ਪੁਲਿਸ ਨੂੰ ਸੂਚਿਤ ਕੀਤਾ ਫਿਰ ਤੂੰ ਰਾਤ?
ਹਾਂ, ਮੈਂ ਉਸ ਵੇਲੇ ਫੋਨ ਕਰ ਦਿੱਤਾ ਆਪਣਾ ਇੱਕ ਸੌ ਬਾਰਾਂ ਨੰਬਰ ਤੇ ਤੇ ਦਸਾਂ ਕੁ ਮਿੰਟਾਂ ਬਾਅਦ ਗੱਡੀ ਆ ਗਈ ਆ ਤੇ ਉਹਨਾਂ ਨੇ ਮਤਲਬ ਜੋ ਵੀ ਆ ਬਾਹਰੋਂ ਖੋਲ ਖਾਲ ਜਿਹੜੇ ਉਹਨਾਂ ਨੇ ਚੱਕ ਲਏ।
ਹੂੰ ਹੂੰ।
ਮੁੜ ਕੇ ਕਾਫੀ ਆ ਗਏ, ਫਿਰ ਬਟਾਲਿਓਂ ਵੀ ਆ ਗਏ ਆ, ਡੇਰਾ ਬਾਬਾ ਨਾਨਕ ਤੋਂ ਵੀ ਆ ਗਏ ਨੇ।
ਹੂੰ ਹੂੰ ਕੀ ਸਰ ਲੱਗਦਾ ਇੰਨੇ ਹੌਸਲੇ ਬੁਲੰਦ ਕਿਉਂ ਅਪਰਾਧੀਆਂ ਨੇ, ਕੀ ਲੱਗਦਾ ਤੁਹਾਨੂੰ?
ਹਾਂ। ਅਪਰਾਧੀ ਕੰਮਕਾਜ ਤੇ ਤੇ ਹੈ ਨਹੀਂ ਆ, ਬਾਕੀ ਜਵਾਨੀ ਜਿਹੜੀ ਆ, ਜਿਹੜੇ ਪੈਸੇ ਤੇ ਲਾ ਥੋੜ੍ਹਾ ਬਹੁਤਾ ਲਾ ਕੇ ਤੇ ਬਾਹਰ ਜਾਂਦੀ ਜਾ ਰਹੀ ਆ, ਤੇ ਇੱਥੇ ਇਹੋ ਜਿਹੇ ਅਨਸਰ ਹੀ ਬਚੇ ਆ।
ਸਰ ਇੱਦਾਂ ਦਾ ਮਤਲਬ ਬਿਜ਼ਨਸਮੈਨ ਤੇ ਫਿਰ ਰੋ- ਬਹੁਤ ਜ਼ਿਆਦਾ ਡਰਨਗੇ, ਕੋਈ ਬਿਜ਼ਨਸ 'ਚ ਪੈਸੇ ਲਾ ਕੇ ਰਾਜੀ ਨਹੀਂ ਹੋਊਗਾ।
ਨਾ ਨਾ ਨਾ, ਪੈਸਾ ਤੱਕ ਲਾ ਕੇ ਇੱਥੇ ਬਿਜ਼ਨਸ ਕਰਨਾ ਹੀ ਕਿਸੇ ਨੇ ਨਹੀਂ ਹੈਗਾ, ਕਿਉਂਕਿ ਇੱਦਾਂ ਦੀਆਂ ਜਦੋਂ ਥਰਡ ਗੱਲਾਂ ਹੁੰਦੀਆਂ ਨੇ ਤੇ ਹਰ ਇੱਕ ਬ- ਸੋਚਦਾ ਕਿ ਮੈਂ ਆਪਣੇ ਬੱਚੇ ਨੂੰ ਸੇਫ ਰੱਖਾਂ ਤੇ ਬਾਹਰ ਭੇਜਦਾ।
ਪੁਲਿਸ ਨੇ ਹੁਣ ਤੱਕ ਕੀ ਕਾਰਵਾਈ ਕੀਤੀ ਹੈ ਜੀ?
ਰਾਤੀ ਉਸ ਵੇਲੇ ਆ ਗਏ ਸੀਗੇ ਪੁਲਿਸ, ਬਟਾਲਾ ਤੋਂ ਵੀ ਆਏ ਸੀਗੇ, ਡੇਰਾ ਬਾਬਾ ਨਾਨਕ ਤੋਂ ਵੀ ਆ ਗਏ ਸੀਗੇ, ਤੇ ਉਹਨਾਂ ਦੀ ਜਿਹੜੀ ਗੱਡੀ ਚੱਲਦੀ ਇੱਕ ਸੌ ਬਾਰਾਂ ਨੰਬਰ, ਉਹ ਤੁਰੰਤ ਆ ਗਈ।
ਕੀ ਮੰਗ ਹੈ ਤੁਹਾਡੀ ਪ੍ਰਸ਼ਾਸਨ ਦੀ?
ਮੰਗ ਇਹੀ ਆ ਵੀ ਜਿਨ੍ਹਾਂ ਦੀ ਇਹ ਕਾਰਵਾਈ ਕੀਤੀ ਆ ਉਹ ਫੜੇ ਜਾਣ ਤੇ ਗਾਂਹ ਇਦਾਂ ਦੀਆਂ ਕਾਰਵਾਈਆਂ ਸ਼ਾਇਦ ਰੁਕ ਜਾਣਗੀਆਂ।
ਸ਼ਾਹਪੁਰ ਜਾਜਨ ਜਸਪਾਲ ਸਿੰਘ ਫੌਜੀ ਪੁੱਤਰ ਹਰਭਜਨ ਸਿੰਘ ਵਾਸੀ ਸ਼ਾਹਪੁਰ ਜਾਜਨ ਦਾ ਰਹਿਣ ਵਾਲਾ, ਜਿਹਨੂੰ ਹੈਰੀ ਚੱਠਾ ਵੱਲੋਂ ਇੱਕ ਥ੍ਰੈਟ ਕਾਲ ਆਈ ਸੀ, ਜਿਸ ਦੇ ਸਬੰਧ 'ਚ ਕੱਲ੍ਹ ਜਸਪਾਲ ਸਿੰਘ ਨੇ ਦਰਖਾਸਤ ਦਿੱਤੀ ਸੀਗੀ ਵੀ ਉਹਦੇ ਕੋਲ ਇੱਕ ਕਰੋੜ ਰੁਪਏ ਦੀ ਡਿਮਾਂਡ ਕੀਤੀ ਗਈ ਸੀ। ਠੀਕ ਹੈ ਨਾ ਜੀ? ਮਾਮਲੇ ਦੀ ਅਜੇ ਕੱਲ੍ਹ ਜਿਹੜਾ ਤਸਦੀਕ ਚੱਲ ਰਹੀ ਸੀ ਕਿ ਰਾਤ ਕਰੀਬ ਕੱਲ੍ਹ ਗਿਆਰਾਂ ਵਜੇ ਗਿਆਰਾਂ ਵਜੇ ਦੇ ਲਗਭਗ ਆਸ-ਪਾਸ ਦੋ ਅਣਪਛਾਤੇ ਨਾਮਲੂਮ ਵਿਅਕਤੀਆਂ ਨੇ ਮੋਟਰਸਾਈਕਲ ਤੇ ਆ ਕੇ ਉਹਦੇ ਘਰ ਦੇ ਮੇਨ ਦਰਵਾਜ਼ੇ ਤੇ ਪੰਜ ਛੇ ਰਾਉਂਡ ਫਾਇਰ ਕੀਤੇ ਆ, ਜਿਸ ਤੇ ਸਮ- ਜਿਹੜੇ ਖੋਲ ਆ ਮੌਕੇ ਤੋਂ ਬਰਾਮਦ ਕਰ ਲਏ ਗਏ ਆ ਤੇ ਮੁਕੱਦਮਾ ਇਸ ਸੰਬੰਧੀ ਦਰਜ ਕਰ ਲਿਆ ਗਿਆ ਬਣਦੀਆਂ ਧਾਰਾਵਾਂ ਤਹਿਤ, ਤੇ ਮਾਮਲੇ ਦੀ ਜਿਹੜੀ ਪੜਤਾਲ ਉਹ ਚੱਲ ਰਹੀ ਹੈ ਤੇ ਇਸ ਸੰਬੰਧੀ ਵੱਖ-ਵੱਖ ਟੀਮਾਂ ਜਿਹੜੀਆਂ ਵਾ ਉਹ ਗਠਿਤ ਕਰ ਦਿੱਤੀਆਂ ਗਈਆਂ ਵਾ। ਜਲਦੀ ਮੁਕੱਦਮੇ ਨੂੰ ਟਰੇਸ ਕਰ ਲਿਆ ਜਾਏਗਾ ਤੇ ਜਿਹੜੇ ਹੱਕੀ ਦੋਸ਼ੀ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਜਿਹੜੀ ਆ ਉਹ ਅਮਲ 'ਚ ਲਿਆਂਦੀ ਹੈ।
ਸਰ, ਅਕਿਊਜ਼ਡ ਨੂੰ ਜਿਹੜੀ ਆ ਉਹ ਸਿਕਿਉਰਿਟੀ ਦਿੱਤੀ ਹੈ?
ਹਾਂ ਹਾਂ, ਅਕਿਊਜ਼ਡ ਨੂੰ ਕਿਉਂ ਨਹੀਂ ਸਿਕਿਉਰਿਟੀ ਦਿੱਤੀ ਹੈ, ਦਿੱਤੀ ਜਾਏਗੀ।
ਠੀਕ ਹੈ ਸਰ, ਧੰਨਵਾਦ।